ਦੇਖ ਲਾ ਮਾਂ, ਲੋਕਾਂ ਦਾ ਮੂੰਹ ਨਹੀਂ ਫੜਿਆ ਜਾਂਦਾ ਹੈਗਾ। ਦੇਖ ਲਾ, ਤੇ ਉਹਨੇ ਦਾਗੀ ਨੇ ਗਾਹਾਂ ਗਗਨ ਕੀ ਜ਼ਮੀਨ ਲੈ ਲਈ ਠੇਕੇ ਤੇ। ਭੈਣੇ, ਲੋਕਾਂ ਨੇ ਗੱਲਾਂ ਬਣਾ ਲਈਆਂ, ਆਖੇ ਗਗਨ ਤੇ ਦਾਗੀ ਵੀ ਮਾੜੇ ਨੇ ਇੱਕ ਦੂਜੇ ਨਾਲ। ਦੇਖ ਲਾ ਬੇਬੇ, ਜਿੱਦੇ ਮੈਂ ਵਿਆਹ ਕੇ ਆਈ ਆ, ਕਿੰਨਾ ਰੂਪ ਸੀ ਮੇਰੇ ਤੇ, ਦਗ ਦਗ ਕਰਦਾ ਚਿਹਰਾ, ਮੈਂ ਖਰਬੂਜੇ ਵਾਂਗੂ ਚੋ ਚੋ ਪਵੇ ਰੰਗ ਮੇਰਾ। ਕਿਸੇ ਭੈਣ ਦੇ ਖਸਮ ਦੀ ਹਿੰਮਤ ਨਹੀਂ ਸੀ ਮੇਰੇ ਕੰਨੀ ਕੋਈ ਝਾਕ ਜੇ। ਜੇ ਬੇਬੇ ਮਾੜਾ ਮੋਟਾ ਇਹ ਕਰਦੇ ਨੇ, ਲੱਛਣ ਕਰਦੀਆਂ ਨੇ ਤਾਂ ਬੰਦੇ ਵਾਂਗਰ ਲੱਗਦੇ ਨੇ, ਨਹੀਂ ਕੋਈ ਆ ਕੇ ਰਖਾਵੇ ਚਾਲੋਂ ਨਾ ਪਾੜਦਾ ਮੇਰੇ ਪਿਓ ਦੇ ਸਾਲੇ ਨੂੰ। ਰੂਪ ਤਾਂ ਖੈਰ ਬੇਬੇ ਤੇਰੇ ਤੇ ਵੀ ਬਥੇਰਾ ਸੀ, ਕਹਿੰਦੇ ਜਦੋਂ ਤੂੰ ਆਈ ਐ ਹੈਨਾ। ਹਾਂ, ਮਜਾਲ ਆ ਕੋਈ ਉਹ ਕਰ ਜੇ। ਹਾਂ, ਤੇ ਹੋਰ ਤੂੰ ਸੁਣਾ ਬੇਬੇ, ਵਧੀਆ ਰਹਿਣੀ ਹੈਗੀ?
ਵਧੀਆ।
ਤੇ ਪਿਲਸਣਾ ਪੁਲਸਣਾ ਆਈਆਂ ਨੇ?
ਨਾ, ਲੱਗੀ ਨਹੀਂ ਪੈਨਸ਼ਨ।
ਲੱਗੀ ਨਹੀਂ? ਕਿਉਂ? ਕਿਹੜਾ ਤੁਹਾਡੇ ਪਿੰਡ ਦਾ ਸਰਪੰਚ? ਲੈ ਮੈਨੂੰ ਦੱਸ ਕਿ ਕਿਆ ਕਿਹੜੀ ਗੱਲ ਨਹੀਂ ਲੱਗੀ?
ਲੱਗੀ ਨਹੀਂ ਜਮਾਂ।
ਨਹੀਂ, ਉਮਰ ਕਿੰਨੀ ਕੁ ਹੋ ਗਈ ਤੇਰੀ?
ਉਮਰ ਘੱਟ ਆ ਹਜੇ।
ਘੱਟ ਘੱਟ ਹੁਣ ਜਾ ਕੇ ਗਾਹਾਂ ਉੱਤੇ ਹੋਊਗੀ ਪੂਰੀ। ਹਾਂ, ਉਮਰ ਤਾਂ ਤੇਰੀ ਸੁੱਖ ਨਾਲ ਮੇਰੀ ਮਾਂ ਤੋਂ ਤਾਂ ਕਿੱਡੀ ਲੱਗਦੀ ਹੈਗੀ। ਹਾਂ ਭੈਣੇ, ਮੇਰੀ ਗੱਲ ਸੁਣ ਮਾਂ, ਪੈਸੇ ਭਾਲਦੇ ਨੇ ਪੈਸੇ। ਹੁਣ ਅ, ਦੇਖਿਓ ਭਾਈ, ਤੁਸੀਂ ਦੱਸਿਓ ਵੀ ਬੇਬੇ ਦੀ ਉਮਰ ਹੈਗੀ ਹੈ ਪੈਨਸ਼ਨ ਵਾਲੀ ਕਿ ਨਾ? ਹੈਂ?
ਕਮਲਾ।
ਨਹੀਂ, ਬਹੁਤ ਚੁੱਪ ਕਰ, ਡੋਕਾ ਵੱਲ ਦੀ ਲੱਗਦੀ। ਇਹ ਤਾਂ ਗੱਲ ਬੇਬੇ ਇਹਨਾਂ ਦੀ ਮਾੜੀ ਹੈਗੀ, ਮਾੜੀ ਜਿਆੜ ਵਾਲੇ। ਹੈਂ, ਇਹ ਅੰਨੇ ਨੇਗੇ, ਇਹਨਾਂ ਨੂੰ ਦੀਂਦਾ ਨਹੀਂ ਹੈਗਾ ਵੀ ਭਾਈ ਹੁਣ ਸਾਰੀ ਉਮਰ ਤਾਂ ਤੂੰ ਦੇਖ ਲੈ ਕੱਢ ਲਈ, ਸਾਰਾ ਸਿਰ ਚਿੱਟਾ ਹੋਇਆ ਪਿਆ ਹੈ, ਵੀ ਪੈਨਸ਼ਨ ਤਾਂ ਲੱਗਣ ਦਾ ਹੱਕ ਸੀ ਮਾਂ ਤੇਰਾ।
ਹਾਂ।
ਹਾਂ, ਮੈਂ ਤਾਂ ਹੈਗੀ ਵੱਡ ਵਰਦੀਆਂ ਜੇ ਪੱਖੋਂ ਦੀ ਹੁੰਦੀ, ਮੈਂ ਤਾਂ ਕੱਢ ਦਿੰਦੀ ਜਲੂਸ ਜਾ ਕੇ। ਨਾ ਮੈਂਬਰ ਸਰਪੰਚ ਅੰਨੇ ਨੇ ਤੁਹਾਡੇ ਪਿੰਡ ਦੇ? ਹੈਂ?
ਹਾਂ।
ਗਲਤੀ ਹੈਗੀ ਸੀ ਆਧਾਰ ਕਾਰਡ ਵਾਲੀਆਂ ਦੀ, ਜਿਹੜੀਆਂ ਬਣਾਉਣ ਆਈਆਂ ਸੀ ਭੈਣ ਜੀਆਂ, ਮਰਜ਼ੀ ਨਾਲ ਹੀ ਛੋਟੀਆਂ ਉਮਰਾਂ ਕਰਤੀਆਂ ਹੈ, ਮਰਜ਼ੀ ਨਾਲ ਹੀ ਵੱਡੀਆਂ ਕਰਤੀਆਂ। ਵੀ ਇੰਨੇ ਤੁਹਾਡੇ ਡੇਲੇ ਤਾਂ ਨਹੀਂ ਫੁੱਟੇ ਵੀ ਸਾਰਾ ਤਾਂ ਵਿਚਾਰੀ ਦੇਖ ਲੈ ਵੀ ਵੀ- ਹਨਾ, ਵੀ ਪੋਤਿਆਂ ਦੋਤਿਆਂ ਵਾਲੀ ਹੋਈ ਪਈ ਆ ਹਨਾ, ਸਾਰੀ ਉਮਰ ਹੰਡਾਈ ਫਿਰਦੀ ਹੈਗੀ। ਸਰਕਾਰਾਂ ਵੀ ਮਾੜੀਆਂ ਨੇ, ਇਹ ਵੀ ਖੁਸ਼ ਨਹੀਂ ਹੈਗੇ ਪਿਲਸਣਾ ਲਾ ਕੇ, ਇਹ ਤਾਂ ਆਪਦੀ ਬੱਬਰ ਭਰਦੇ ਨੇ ਅੰਮਾ।
ਹੂੰ।
ਵਾਹ ਭਾਈ, ਸਹੀ ਗੱਲ ਹੈ। ਜਿਹੜੇ ਮੈਂਬਰ ਸਰਪੰਚ ਨੇ ਨਾ, ਤੁਸੀਂ ਦੇਖਿਆ ਕਰੋ ਵੀ ਜਦ ਬਜ਼ੁਰਗ ਹੈਗੇ ਨੇ, ਇਹ ਕਾਗਜ਼ਾਂ 'ਚ ਕਈ ਵਾਰ ਉਮਰ ਘੱਟ ਜਾਂਦੀ ਆ, ਵੀ ਭਾਈ ਤੁਸੀਂ ਉਮਰ ਪੂਰੀ ਕਰਾ ਕੇ ਹਨਾ, ਹਲਫੀ ਹੁਲਫੀ ਬਿਆਨ ਲਾ ਕੇ ਵੀ ਭਾਈ ਬਜ਼ੁਰਗ ਦੀ ਉਮਰ ਇੰਨੀ ਹੈਗੀ, ਤੇ ਜਦੋਂ ਆਧਾਰ ਕਾਰਡ ਬਣੇ ਨੇ ਉਦੋਂ ਘੱਟ ਕਰੀ ਗਈ ਆ ਹਨਾ, ਵੀ ਉਦੋਂ ਭੁਲੇਖੇ ਭੁਲੂਖੇ ਨਾਲ ਘੱਟ ਹੋ ਗਈ। ਭਈ ਇਹਨਾਂ ਨੂੰ ਵਿਚਾਰੀਆਂ ਨੂੰ ਕੀ ਪਤਾ, ਉਹਨਾਂ ਨੂੰ ਤਾਂ ਮਰਜ਼ੀ ਨਾਲ ਹੀ ਮਾਰ ਕੇ ਠੋਂਗਾ ਪੰਜਾਹ ਪੰਜਾਹ ਸਾਲ ਦੀਆਂ ਕਰਤੀਆਂ। ਹੁਣ ਕਿੰਨੀ ਘੱਟ ਆ ਤੇਰੀ ਉਮਰ ਮਾਂ?
ਥੋੜੀ ਜਿਹੀ ਘੱਟ ਆ।
ਅੱਛਾ, ਚੱਲ ਭਾਈ, ਉਮਰਾਂ ਤੁਸੀਂ ਆਪ ਹੀ ਪੂਰੀਆਂ ਕਰਦੇ ਕਰੋ, ਪਿਲਸਣਾਂ ਲਾ ਦਿਆ ਕਰੋ। ਕਿਸੇ ਨੇ ਕਿਹੜਾ ਘਰੋਂ ਦੇਣੇ ਨੇ, ਸਰਕਾਰ ਦੇ ਪੈਸੇ ਨੇਗੇ, ਸਰਕਾਰ ਨੇ ਕਿਹੜਾ ਪੱਲਿਓਂ ਦੇਣੇ ਨੇ, ਉਹ ਵੀ ਸਾਡੇ ਵਰਗਿਆਂ ਦੇ ਹੁੰਦੇ ਨੇ ਜਿਹੜੇ ਅਹ, ਇੱਥੇ ਕੀ ਸੀ ਘਸਾਉਂਦੇ ਰਹਿੰਦੇ ਨੇਗੇ, ਟੈਕਸ ਟੂਕਸ ਦਿੰਦੇ ਨੇ, ਜੀ ਐਸ ਟੀ ਕਿਧਰੇ ਹੋਰ ਕਿਧਰੇ ਕੁਛ। ਠੀਕ ਆ, ਤੇ ਭਾਈ ਸਾਡੇ ਅੱਜ ਦੀ ਇਹ ਫਿਲਮ ਆ ਗਈ, ਵੱਧ ਤੋਂ ਵੱਧ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮੈਂ ਤਾਂ ਬੇਬੇ ਬਾਹਲਾ ਦੁੱਖ ਹੋਇਆ ਜਿਹੜੀ ਤੇਰੀ ਪਿਲਸਣ ਨਹੀਂ ਲਾਈ ਹੈਗੀ। ਤੁਹਾਡੇ ਪਿੰਡ ਦੇ ਸਰਪੰਚ ਤੇ ਮੈਂਬਰਾਂ ਚ ਹੈ ਨਹੀਂ ਦਮ ਬੇਬੇ, ਜਿਹੜੀ ਗੱਲ ਆ। ਹਾਂ, ਮੈਂ ਹੁੰਦੀ ਸਰਪੰਚ ਨਹੀਂ, ਮੈਂ ਤਾਂ ਸਭ ਦੀਆਂ ਲਵਾ ਦਿੰਦੀ, ਜਿਹਦੀ ਉਮਰ ਪਤਾ ਲੱਗੇ ਵੀ ਸੱਤਰ ਸਾਲ ਦੀ ਹੈ। ਚੰਗਾ ਮਾਂ, ਸਤਿ ਸ੍ਰੀ ਅਕਾਲ। ਤੇਰੇ ਤਾਂ ਮੁੰਡੇ ਦਾ ਸੁਭਾਅ ਨਹੀਂ ਹੈਗਾ, ਪਤਾ ਲੱਗ ਗਿਆ ਵੀ ਇੱਥੇ ਬੈਠੇ ਤਾਂ ਹੁਣ ਅੱਜ ਫੜ ਕੇ ਗੁੱਤਨੀ ਤੋਂ ਘੜੀਸ ਕੇ ਲੈ ਕੇ ਜਾਊ ਮੈਨੂੰ। <laughs> ਹੋਰ ਉਹ ਤਾਂ ਉਹੀ ਕਹਿੰਦੇ ਕਿ ਜੀ ਜਿਹਨੇ ਲਾਈ ਗੱਲੀ ਉਹਦੇ ਨਾਲ ਉੱਠ ਚੱਲੀ। ਚੰਗਾ ਮਾਂ, ਚੱਲਦੀ ਆ ਮੈਂ, ਚੰਗਾ।
ਚੰਗਾ ਭਾਈ।
ਆਏ ਦੁੱਖ ਅਹ, ਢਿੱਡ ਫਰੋਲਣਾ ਚਾਹੀਦਾ ਮਾਂ, ਹਾਏ ਨਹੀਂ ਕਹਿੰਦੇ ਪਿੰਨਾ ਬਣ ਜਾਂਦਾ।
ਹਾਂ।
ਦੇਖ ਲੈ ਤੂੰ ਮੇਰੇ ਨਾਲ ਦੋ ਗੱਲਾਂ ਕੀਤੀਆਂ, ਕਿੰਨਾ ਖੁਸ਼ ਹੋਈਆਂ ਹੈ, ਕਿੰਨਾ ਨੂਰ ਚੜ ਗਿਆ ਤੇਰੇ ਚਿਹਰੇ ਤੇ। ਪਰ ਭਾਈ ਤੁਸੀਂ ਪਿਲਸਣ ਲਵਾ ਦਿਓ ਬੇਬੇ ਦੀ, ਫਿਰ ਇਦੋਂ ਵੀ ਜ਼ਿਆਦਾ ਨੂਰ ਚੜ ਜੂ। ਹਾਂ ਚੰਗਾ ਮਾਂ, ਹੁਣ ਸਤਿ ਸ੍ਰੀ ਅਕਾਲ ਸੱਚੀ ਮੁੱਚੀ ਦੀ।
ਸਤਿ ਸ਼੍ਰੀ ਅਕਾਲ।
ਆਹੋ ਚੰਗਾ।